ਦੋਸਤੋ, ਜਦੋਂ ਹੀਰ ਚਾਚੇ ਕੈਦੋ ਨੂੰ ਕੁੱਟਮਾਰ ਕਰਕੇ ਉਹ ਤੋਂ ਚੋਰੀ ਖੋਹ ਕੇ ਵਾਪਸ ਰਾਂਝੇ ਕੋਲ ਪਰੇਸ਼ਾਨ ਹੋਈ ਪਹੁੰਚਦੀ ਹੈ, ਤਾਂ ਰਾਂਝਾ ਉਹਨੂੰ ਪੁੱਛਦਾ ਵੀ ਹੀਰੇ, ਕਦੇ ਤੈਨੂੰ ਚਾਚਾ ਕਹਿਨੀ ਹੈ ਤੇ ਇਹ ਮਲੰਗ ਮਸਤ ਫਕੀਰ ਜਿਹਾ ਹਾਏ ਕੌਣ, ਮਸਲਾ ਕੀ ਹੈ, ਮਾਮਲਾ ਕੀ ਹੈ? ਤਾਂ ਹੀਰ ਉਹਨੂੰ ਵਿਸਤਾਰ ਦੇ ਨਾਲ ਦੱਸਦੀ ਹੈ ਵੀ ਇਹ ਕੌਣ ਹੈ ਤੇ ਆਉਣ ਵਾਲੇ 2-4 ਦਿਨਾਂ ਵਿੱਚ ਇਹ ਕੀ ਕੁਛ ਕਰੇਗਾ। ਪਰ ਸੂਬਾ ਸਿੰਘ ਨੇ ਬਾ ਕਮਾਲ ਇਹਨੂੰ ਲਿਖਿਆ ਹੈ ਤੇ ਆਓ ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਰਾਂਝੇ ਪੁੱਛਿਆ ਨਾਲ ਹੈਰਾਨਗੀ ਦੇ, ਮੈਨੂੰ ਖੋਲ੍ਹ ਕੇ ਗੱਲ ਸੁਣਾ ਹੀਰੇ। ਲੰਗੜੇ ਮਸਤ ਮਲੰਗ ਨੂੰ ਕਹੇ ਚਾਚਾ, ਉਹ ਤਾਂ ਜਾਪਦਾ ਕੋਈ ਬਲਾ ਹੀਰੇ। ਉਹ ਤਾਂ ਸਿੱਲ੍ਹੀਆਂ ਟੋਪੀਆਂ ਪਾਈ ਫਿਰਦਾ, ਕਾਹਨੂੰ ਰੱਖਿਆ ਭੇਦ ਛੁਪਾ ਹੀਰੇ। ਭੁੱਖਾ ਸਮਝ ਫਕੀਰ ਨੂੰ ਖੈਰ ਪਾਇਆ, ਮੇਲਾ ਸਾਹਿਬ ਦਾ ਆਪ ਵਵਾਰ ਹੀਰੇ।
ਹੀਰ ਦਾ ਜਵਾਬ।
ਗਿਆ ਝੰਗ ਤੋਂ ਵਾਰਸੀ ਸਾਲ ਹੋਇਆ, ਰੂਹਾਂ ਕਈਆਂ ਬੁਰਿਆਰੀਆਂ ਹੁੰਦੀਆਂ ਨੇ। ਵਿੱਚ ਗੰਨਿਆਂ ਕੂਲਿਆਂ ਮਿੱਠਿਆਂ ਦੇ, ਕਈ ਕਾਂਗਿਆਰੀਆਂ ਹੁੰਦੀਆਂ ਨੇ। ਚੰਗੇ ਕੋੜਮੇ ਵਿੱਚ ਸ਼ੈਤਾਨ ਜੰਮਣ, ਘਰੋਂ ਘਰੀ ਬਿਮਾਰੀਆਂ ਹੁੰਦੀਆਂ ਨੇ। ਚਾਚਾ ਲੱਗਦਾ ਹੋਰ ਮੈਂ ਕੀ ਆਖਾਂ, ਅਕਸਰ ਇਉਂ ਲਾਚਾਰੀਆਂ ਹੁੰਦੀਆਂ ਨੇ। ਮਾਰ ਉਸ ਨੂੰ ਅੱਜ ਮੈਂ ਜੋ ਮਾਰੀ, ਉਹ ਕਿਸੇ ਨੇ ਕਿਸੇ ਨੂੰ ਮਾਰਨੀ ਨਹੀਂ। ਇਸੇ ਵਾਸਤੇ ਉਸ ਨੇ ਪਿੰਡ ਜਾ ਕੇ ਮੇਰੇ ਨਾਲ ਵੀ ਘੱਟ ਗੁਜ਼ਾਰਨੀ ਨਹੀਂ। ਰੌਲਾ ਪਾਏਗਾ ਸੱਥ ਦੇ ਵਿੱਚ ਜਾ ਕੇ, ਉਹਨੇ ਕੋਈ ਵਿਚਾਰ ਵਿਚਾਰਨੀ ਨਹੀਂ। ਚਾਲਾਂ ਉਹਦੀਆਂ ਸਾਰੀਆਂ ਜਾਣਨੀਆਂ, ਓੜਕ ਮੈਂ ਵੀ ਕੋਈ ਗਵਾਰਨੀ ਨਹੀਂ। ਕੱਲ੍ਹ ਬਾਬਲੇ ਚੂਚਕੇ ਜਾ ਸਿੱਧਾ, ਕੋਈ ਨਵਾਂ ਫਸਾਦ ਜਗਾਏਗਾ ਉਹ। ਪਾਟੇ ਕੱਪੜੇ ਜਿਸਮ ਝਰੀਟਿਆ ਜੋ, ਭੁੱਬਾਂ ਮਾਰਦਾ ਸਭ ਦਿਖਾਏਗਾ ਉਹ। ਕਿਸੇ ਰੰਗਲੇ ਇਸ਼ਕ ਅਸਾਡੜੇ ਦੇ, ਰੋਂਦਾ ਪਿੱਟਦਾ ਜਾ ਸੁਣਾਏਗਾ ਉਹ। ਕੈਦੋਂ ਬੜਾ ਮਜਬੂਰ ਹੈ ਵਾਦੀਆਂ ਤੋਂ, ਫੂਕ ਲੂਤੀਆਂ ਅੱਗ ਭੜਕਾਏਗਾ ਉਹ, ਫੂਕ ਲੂਤੀਆਂ ਅੱਗ ਭੜਕਾਏਗਾ ਉਹ।